ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਲੈ ਕੇ ਹਾਜ਼ਰ ਹਾਂ PTC News ਦਾ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਕਿਸਾਨਾਂ ਦਾ ਅੰਦੋਲਨ ਜਾਰੀ ਤੇ ਪਰੇਸ਼ਾਨ ਨੇ ਸੂਬੇ ਦੇ ਵਪਾਰੀ। ਜੀ ਹਾਂ, ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ। ਲਗਾਤਾਰ ਕਿਸਾਨ ਰੇਲਵੇ ਟਰੈਕਸ ਤੇ ਬੈਠੇ ਹੋਏ ਨੇ, ਲਗਾਤਾਰ ਕਿਸਾਨ ਸਿਆਸੀ ਪਾਰਟੀਆਂ ਦਾ, ਉਹਨਾਂ ਦੇ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ। ਪਰ ਇਸ ਸਾਰੇ ਵਿਰੋਧ ਪ੍ਰਦਰਸ਼ਨ ਦੇ ਚਲਦਿਆਂ ਹਾਲਾਤ ਕੁਝ ਅਜਿਹੇ ਬਣ ਗਏ ਨੇ ਜਿਸ ਦੇ ਚਲਦਿਆਂ ਵਪਾਰੀਆਂ ਦਾ ਕਰੋੜਾਂ ਦਾ ਨੁਕਸਾਨ ਹੋ ਰਿਹਾ ਹੈ ਅਤੇ ਹੁਣ ਤਾਂ ਕਿਸਾਨ ਤੇ ਵਪਾਰੀ ਵੀ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਹੁਣ ਤਾਂ ਝੜਪ ਵਰਗੇ ਹਾਲਾਤ ਵੀ ਬਣਦੇ ਹੋਏ ਵਿਖਾਈ ਦਿੱਤੇ ਨੇ। ਵਪਾਰੀਆਂ ਨੇ ਕਈ ਥਾਵਾਂ ਤੇ ਬਾਜ਼ਾਰ ਬੰਦ ਰੱਖੇ, ਕਿਉਂਕਿ ਵਪਾਰੀਆਂ ਦਾ ਕਹਿਣਾ ਸੀ ਕਿ ਕਿਸਾਨ ਜਿਸ ਤਰੀਕੇ ਦੇ ਨਾਲ ਅੰਦੋਲਨ ਕਰ ਰਹੇ ਨੇ ਉਸ ਦੇ ਚਲਦਿਆਂ ਸਾਨੂੰ ਵੱਡਾ ਨੁਕਸਾਨ ਹੋ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੀਤੇ ਦਿਨ ਦੀਆਂ ਇਹ ਤਸਵੀਰਾਂ ਨੇ ਜਦੋਂ ਕਿਸਾਨ ਤੇ ਵਪਾਰੀ ਆਮੋ ਸਾਹਮਣੇ ਹੋ ਗਏ। ਹਾਲਾਤ ਤਣਾਅਪੂਰਨ ਬਣਦੇ ਹੋਏ ਵੀ ਵਿਖਾਈ ਦਿੱਤੇ, ਇੱਥੋਂ ਤੱਕ ਕਿ ਇੱਕ ਦੂਜੇ ਤੇ ਇਹ ਡਾਂਗਾ ਸੋਟੀਆਂ ਵਰਾਂਦੇ ਹੋਏ ਵੀ ਨਜ਼ਰ ਆਏ ਨੇ। ਪਰ ਇਹਨਾਂ ਹਾਲਾਤਾਂ ਦੇ ਵਿਚਾਲੇ ਹਾਲਾਤ ਸੁਧਰਨ ਦੀ ਥਾਂ ਬਦ ਤੋਂ ਬੱਤਰ ਹੁੰਦੇ ਹੋਏ ਵੀ ਵਿਖਾਈ ਦੇ ਰਹੇ ਨੇ। ਦਰਅਸਲ ਬੀਜੇਪੀ ਦੇ ਉਮੀਦਵਾਰ ਹੰਸ ਰਾਜ ਹੰਸ, ਉਹਨਾਂ ਦਾ ਇੱਕ ਅਜਿਹਾ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ ਜਿਸ ਤੋਂ ਬਾਅਦ ਇਹ ਮਾਮਲਾ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਭਖ ਜਾਵੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਹੰਸ ਰਾਜ ਹੰਸ ਜੋ ਬੀਜੇਪੀ ਦੇ ਫਰੀਦਕੋਟ ਤੋਂ ਉਮੀਦਵਾਰ ਨੇ, ਉਹਨਾਂ ਨੂੰ ਵੀ ਕਿਸਾਨਾਂ ਦੇ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਹੁਣ ਹੰਸ ਰਾਜ ਹੰਸ ਨੇ ਜੋ ਬਿਆਨ ਦਿੱਤਾ ਹੈ ਉਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ। ਤੁਸੀਂ ਵੀ ਸੁਣੋ।
ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਹਿਸਾਬ
ਹਾਂ, ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ। ਧੰਨਵਾਦ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਉਹ ਸਭ ਤੋਂ ਅੱਗੇ ਹੁੰਦੇ, ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਉਹ ਪਿੱਛੇ ਚਲ ਜਾਂਦੇ ਹੁੰਦੇ। ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ। ਜਿਹੜੀਆਂ ਜ਼ਿਆਦਤੀਆਂ ਉਹਨਾਂ ਨੂੰ ਕਹੋ ਉੱਥੇ ਡਾਂਗਾ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈ। ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿਣਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਇਹਨਾਂ ਦੇ ਬੰਦੇ ਬਣਨਾ ਨੇ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ। ਤੁਸੀਂ ਕੁਛ ਨਹੀਂ ਕਰਨਾ, ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਉਹਨਾਂ ਨੂੰ ਕਹੋ ਤੁਸੀਂ ਹੁਣ ਪਤਾਲਪੁਰੀ ਚ ਜਾਣ ਵਾਲੇ ਆ, ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ।
ਨਹੀਂ ਦੇਖੀ ਜੀ।
ਤੁਸੀਂ ਕਹੋ ਹੁਣ ਜਾਣ ਵਾਲੇ ਯੁੱਗ ਪਲਟਣ ਵਾਲਾ ਆ, ਉਹ ਨੀਲੀ ਛੱਤ ਵਾਲਾ ਸਾਡਾ ਰੱਬ।
ਸ਼ੁਕਰ ਹੈ, ਸ਼ੁਕਰ ਹੈ ਮੇਰੇ, ਸ਼ੁਕਰ ਹੈ, ਸ਼ੁਕਰ।
ਗਰੀਬ ਸ਼ਰੀਫ ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਠੀਕ ਹੈ,
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ,
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ।
ਸ਼ੁਕਰ ਹੈ।
ਅਸੀਂ ਨਹੀਂ ਕਿਸੇ ਨਾਲ ਕਰਨੀ, ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ।
ਤਾਂ ਜਿਨ੍ਹਾਂ ਨੂੰ ਖੁਦ ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਹੁਣ ਉਹ ਕਹਿ ਰਹੇ ਨੇ ਕਿ ਗਰੀਬ ਦੇ ਗੁੱਸੇ ਤੋਂ ਬਚੋ। ਹਰਪ੍ਰੀਤ ਸਾਨੀ ਜੀ PTC News ਦੇ ਮੁੱਖ ਸੰਪਾਦਕ ਸਾਡੇ ਨਾਲ ਜੁੜ ਚੁੱਕੇ ਨੇ। ਹਰਪ੍ਰੀਤ ਜੀ, ਜਿਵੇਂ ਕਿ ਮੈਂ ਕਿਹਾ ਕਿ ਜਿਨ੍ਹਾਂ ਨੂੰ ਖੁਦ ਕਿਸਾਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਹੁਣ ਉਹ ਗੁੱਸੇ 'ਚ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਸਾਡੇ ਗੁੱਸੇ ਤੋਂ ਬਚੋ। ਜਿਹੋ ਜਿਹੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ, ਸਿੱਧਾ ਚੈਲੰਜ ਹੀ ਨੂੰ ਇਸ ਤਰੀਕੇ ਨਾਲ ਕਹਾਂਗੇ, ਕਿਵੇਂ ਦੇਖਦੇ ਹੋ?
ਬਿਲਕੁਲ ਠੀਕ ਹੈ। ਕੁਝ ਸਮਾਂ ਪਹਿਲਾਂ ਮੈਂ ਇਸੇ ਮੁੱਦੇ ਤੇ ਅੱਜ ਵਿਚਾਰ ਤਕਰਾਰ ਵੀ ਕੀਤੀ ਹੈ, ਜਿਸ ਦੇ ਵਿੱਚ ਕੁਝ ਹੱਦ ਤੱਕ ਵਪਾਰੀ ਵਰਗ ਦੀ ਜਿਹੜੀ ਫਿਕਰ ਚਿੰਤਾ ਹੈਗੀ ਹੈ ਜਾਂ ਜਿਹੜਾ ਉਹਨਾਂ ਦਾ ਗੁੱਸਾ ਹੈ, ਉਹ ਜਾਇਜ਼ ਵੀ ਲੱਗਦਾ ਹੈ, ਕਿਉਂਕਿ ਇੱਕ ਲੰਬਾ ਸਮਾਂ ਹੋ ਗਿਆ ਧਰਨੇ ਤੇ ਬੈਠਿਆਂ ਹੋਇਆਂ ਨੂੰ, ਉਹਦੇ ਕਰਕੇ ਵਪਾਰੀਆਂ ਦਾ ਜਿਹੜਾ ਵਪਾਰ ਹੈ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੈ।
ਜੀ
ਇੱਥੋਂ ਤੱਕ ਕਿ ਜਿਹੜੀ ਬਰਨਾਲਾ ਦੇ ਵਿੱਚ ਇਨਸੀਡੈਂਟ ਹੋਇਆ ਇੱਕ, ਜਿਵੇਂ ਆਮ ਤੌਰ ਤੇ ਘਟਨਾਵਾਂ ਹੁੰਦੀਆਂ ਹੀ ਰਹਿੰਦੀਆਂ ਨੇ ਕਿ ਕਿਸੇ ਇਮੀਗ੍ਰੇਸ਼ਨ ਵਾਲੇ ਨੇ ਫਰਾਡ ਕੀਤਾ ਤੇ ਉਹਨਾਂ ਦੇ ਘਰ ਦੇ ਬਾਹਰ ਜਿਹੜਾ ਉਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿਸਾਨ ਜਥੇਬੰਦੀਆਂ ਵੱਲੋਂ, ਨਾ ਸਿਰਫ ਉਹਨਾਂ ਦੇ ਘਰ ਦੇ ਬਾਹਰ ਬਲਕਿ ਉਹਨਾਂ ਦੀ ਫੈਕਟਰੀ, ਉਹਨਾਂ ਦੇ ਦੁਕਾਨ ਕੋਈ ਸਰੀਏ ਦੇ ਦੱਸੀ ਜਾ ਰਹੀ ਹੈ, ਉੱਥੇ ਵੀ ਉਹਨਾਂ ਨੇ ਧਰਨਾ ਲਾਇਆ।
ਜੀ
ਖੈਰ, ਉਹ ਗੱਲਾਂ ਜਿਹੜੀਆਂ ਨੇ ਉਹ ਵਾਕਈ ਦੋਵੇਂ ਪਾਸੋਂ ਵਿਵਾਦ ਹੈਗਾ, ਉਹ ਹੱਥੋਂ ਪਾਈ ਵੀ ਹੋਇਆ, ਪਰ ਉਹ ਇੱਕ ਇਨਸੀਡੈਂਟ ਨੂੰ ਆਪਾਂ ਪੂਰੇ ਪੰਜਾਬ ਦੇ ਨਾਲ ਜੋੜ ਕੇ ਨਹੀਂ ਦੇਖ ਸਕਦੇ, ਉਹ ਸਿਰਫ ਬਰਨਾਲਾ ਤੱਕ ਹੀ ਸੀਮਤ ਹੈ। ਹਾਂ, ਇਹ ਜ਼ਰੂਰ ਹੈ ਕਿ ਲੁਧਿਆਣਾ ਹੋਵੇ, ਮੰਡੀ ਗੋਬਿੰਦਗੜ੍ਹ ਹੋਵੇ, ਇੱਥੋਂ ਦੇ ਵਪਾਰੀ ਜਿਹੜੇ ਨੇ ਉਹ ਵਾਕਈ ਪਿਸ ਜ਼ਰੂਰ ਰਹੇ ਨੇ। ਉਹ ਲਗਾਤਾਰ ਇਹ ਕਹਿ ਰਹੇ ਨੇ ਕਿ ਦੇਖੋ, ਇਹ ਇਦਾਂ ਦੀ ਜਿਹੜੀ ਤੁਸੀਂ ਕਾਲ ਦਿੱਤੀ ਗਈ ਹੈ, ਭਾਵੇਂ ਉਹ ਸੜਕੀ ਆਵਾਜਾਈ ਪ੍ਰਭਾਵਿਤ ਕੀਤੀ ਹੈ, ਰੇਲ ਆਵਾਜਾਈ ਪ੍ਰਭਾਵਿਤ ਕੀਤੀ ਹੈ, ਉਸ ਦੇ ਨਾਲ ਨਾ ਤਾਂ ਸਰਕਾਰ ਨੂੰ ਕੋਈ ਨੁਕਸਾਨ ਹੋ ਰਿਹਾ, ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਨੁਕਸਾਨ ਨੁਕਸਾਨ ਹੋ ਰਿਹਾ ਸਾਡਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਰਿਹਾ। ਸੋ ਉਹ ਉਸ ਗੱਲ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿਸਾਨਾਂ ਨੂੰ। ਜਿੱਥੇ ਤੱਕ ਰਹੀ ਪੋਲੀਟੀਕਲ ਲੋਕਾਂ ਦੀ ਗੱਲ, ਹੰਸਰਾਜ ਹੰਸ ਲਗਾਤਾਰ ਆਪਣੇ ਚੋਣ ਪ੍ਰਚਾਰ ਦੇ ਵਿੱਚ ਇਹ ਕਹਿੰਦੇ ਰਹੇ ਕਿ ਮੈਂ ਹੁਣ ਤਾਂ ਮਿੰਤਰਾਜ ਮਿੰਤ ਬਣ ਗਿਆ, ਹੰਸਰਾਜ ਹੰਸ ਤਾਂ ਰਿਹਾ ਹੀ ਨਹੀਂ ਆ, ਕਿਉਂਕਿ ਕਿਸਾਨਾਂ ਦੇ ਵਿਰੋਧ ਦਾ ਸਭ ਤੋਂ ਵੱਡਾ ਸੇਕ ਹੈ ਜਿਹੜਾ ਉਹ ਹੰਸਰਾਜ ਹੰਸ ਹੋਰਾਂ ਨੂੰ ਹੀ ਲੱਗ ਰਿਹਾ।
ਬਿਲਕੁਲ,
ਸੋ ਅੱਜ ਦੀ ਜਿਹੜੀ ਸ਼ਬਦਾਵਲੀ ਹੈ, ਤੁਸੀਂ ਟਾਈਮਿੰਗ ਦੇਖੋ, ਟਾਈਮਿੰਗ ਦੇਖੋ, ਮੈਂ ਤੁਹਾਨੂੰ ਕਿਉਂ ਕਹਿ ਰਿਹਾ। ਸੁਨੀਲ ਜਾਖੜ ਹੋਰੀ ਕੱਲ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਜਿਸ ਦੇ ਵਿੱਚ ਉਹਨਾਂ ਦੀ ਸ਼ਬਦਾਵਲੀ ਵੀ ਤਿੱਖੀ। ਉਹ ਕਹਿੰਦੇ ਨੇ ਕਿ ਗਲੇ ਦੇ ਵਿੱਚ ਹਰਾ ਪਰਨਾ ਬਣ ਕੇ ਹਰ ਕੋਈ ਕਿਸਾਨ ਬਣਦਾ ਨਜ਼ਰ ਆਉਂਦਾ ਹੈ ਔਰ ਸੜਕਾਂ ਤੇ ਨਜ਼ਰ ਆ ਰਿਹਾ।
ਕਿਸਾਨ ਬਣ ਜਾਂਦਾ ਜੀ,
ਇਹ ਕਿਸਾਨ ਨਹੀਂ ਨੇ, ਇਹ ਕੁਝ ਹੋਰ ਨੇ, ਇਹਨਾਂ ਦੀ ਮਨਸ਼ਾ ਕੁਝ ਹੋਰ ਹੈ। ਐਮਐਸਪੀ ਮਿਲ ਰਹੀ ਹੈ, ਪਰ ਉਸ ਦੇ ਬਾਵਜੂਦ ਜੇ ਧਰਨੇ ਪ੍ਰਦਰਸ਼ਨ ਰੋਸ ਮੁਜ਼ਾਹਰੇ ਕਰਨੇ, ਵਿਚ ਮੀਨਸ ਕਿ ਇਹਦੇ ਪਿੱਛੇ ਇਹਨਾਂ ਦੀ ਮਨਸ਼ਾ ਹੋਰ ਹੈ।
ਪੋਲੀਟੀਕਲੀ ਇਸਤੇਮਾਲ ਹੋ ਰਹੇ ਨੇ, ਵਿਰੋਧੀ ਕਰ ਰਹੇ ਨੇ।
ਹਾਂ, ਜਦੋਂ ਸੁਨੀਲ ਜਾਖੜ ਨੇ ਕਿਹਾ, ਉਸ ਤੋਂ ਬਾਅਦ ਅੱਜ ਹੰਸਰਾਜ ਹੰਸ ਹੋਰਾਂ ਦੀ ਸ਼ਬਦਾਵਲੀ ਬਦਲ ਗਈ।
ਜੀ
ਕੱਲ ਤੱਕ ਤੁਸੀਂ ਮਿੰਤਰਾਜ ਮਿੰਤ ਸੀ, ਅੱਜ ਤੁਸੀਂ ਤਲਵਾਰਾਂ ਖਿੱਚਣ ਦੀ ਗੱਲ ਕਰ ਰਹੇ ਹੋ, ਜਿੱਦਾਂ ਦੀ ਸ਼ਬਦਾਵਲੀ ਕਿ ਤੁਹਾਡੇ ਪੈਰਾਂ ਦੇ ਵਿੱਚ ਡਿੱਗਣਗੇ, ਇਹ ਇਹਨਾਂ ਇਹ ਇਹਨਾਂ ਇਹ ਇਹ ਜੁੱਤੀਆਂ ਦੇ ਪੀਰ, ਇਹਨਾਂ ਨੂੰ ਜੁੱਤੀਆਂ ਨਾਲ ਹੀ ਸਿੱਧਾ ਕੀਤਾ ਜਾਏਗਾ, ਦੋ ਤਰੀਕ ਨੂੰ ਮੈਂ ਇਹਨਾਂ ਨੂੰ ਦੇਖ ਲਾਂਗਾ।
ਨਾ ਨੋਟ ਕਰ ਲਓ, ਇਨਫੋਰਮੇਸ਼ਨ ਲਓ ਜੀ।
ਸੋ ਇਦਾਂ ਦੀ ਸ਼ਬਦਾਵਲੀ ਤੋਂ ਮੈਨੂੰ ਲੱਗਦਾ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਆਲਰੇਡੀ ਤੁਸੀਂ ਕਿਸਾਨਾਂ ਦੇ ਗੁੱਸੇ ਦਾ ਸ਼ਿਕਾਰ ਹੋ, ਕਿਸਾਨ ਤੁਹਾਨੂੰ ਥਾਂ ਥਾਂ ਤੇ ਘੇਰਦੇ ਨੇ। ਪਰ ਸਵਾਲ ਇਹ ਵੀ ਖੜਾ ਹੁੰਦਾ ਕਿ ਹੋ ਸਕਦਾ ਕਿ ਉਮੀਦਵਾਰ ਦਾ ਵੀ ਸਬਰ ਦਾ ਪਿਆਲਾ ਭਰ ਗਿਆ ਹੋਵੇ ਕਿ ਜਿੱਥੇ ਵੀ ਮੈਂ ਜਾਂਦਾ ਮੇਰੀ ਰੈਲੀ ਦੇ ਵਿੱਚ, ਮੇਰੇ ਰੋਡ ਸ਼ੋਅ ਦੇ ਵਿੱਚ ਖਲਲ ਪਾਇਆ ਜਾਂਦਾ, ਔਰ ਇਸੇ ਕਰਕੇ ਇਦਾਂ ਦੀ ਸ਼ਬਦਾਵਲੀ ਉਹਨਾਂ ਨੇ ਵਰਤ ਲਈ ਹੋਵੇ।
ਜੀ।
ਪਰ ਅਮੂਮਨ ਆਪਾਂ ਕਹਿੰਦੇ ਹੁੰਦੇ ਹਾਂ ਨਾ ਕਿ ਚੰਗਾ ਸਿਆਸਤਦਾਨ ਉਹੀ ਹੈ ਜਿਸ ਦਾ ਆਪਣੀ ਜ਼ੁਬਾਨ ਤੇ ਕੰਟਰੋਲ ਹੋਵੇ, ਜਿਹਦੀ ਸ਼ਬਦਾਵਲੀ ਤੇ ਕੰਟਰੋਲ ਹੋਵੇ। ਜਿੱਦਾਂ ਦੀ ਤੁਸੀਂ ਸ਼ਬਦਾਵਲੀ ਬੋਲ ਰਹੇ ਹੋ, ਅੱਗੋਂ ਵੀ ਜੇ ਉਸੇ ਤਰੀਕੇ ਨਾਲ ਉਹਨਾਂ ਨੇ ਐਕਸ਼ਨ ਕਰਨਾ ਸ਼ੁਰੂ ਕਰ ਦਿੱਤਾ ਫਿਰ ਤਾਂ ਬੜਾ ਮੁਸ਼ਕਲ ਹੋ ਜਾਏਗਾ। ਪਰ ਇਹ ਗੱਲ ਬਿਲਕੁਲ ਸਾਫ਼ ਤੇ ਸਟੀਕ ਹੈ ਕਿ ਜੋ ਹੰਸਰਾਜ ਹੰਸ ਹੋਰਾਂ ਦੀ ਅੱਜ ਸ਼ਬਦਾਵਲੀ ਨਜ਼ਰ ਆਈ ਹੈ, ਉਹ ਇਕੱਲੇ ਇੱਕ ਉਮੀਦਵਾਰ ਦੀ ਸ਼ਬਦਾਵਲੀ ਨਹੀਂ ਹੈ। ਉਹ ਕਿਤੇ ਨਾ ਕਿਤੇ ਪਿੱਠ ਤੇ ਹੱਥ ਰੱਖਿਆ ਗਿਆ ਕਿ ਠੀਕ ਹੈ ਹੁਣ ਭਾਈ ਆਮੋ ਸਾਹਮਣੇ ਹੋ ਜਾਓ, ਇਹ ਸੁਧਰਦੇ ਤਾਂ ਹੈ ਨਹੀਂ, ਇਹਨਾਂ ਨੇ ਮੰਨਣਾ ਤਾਂ ਹੈ ਨਹੀਂ ਹੈ, ਵੀ ਆ ਜਾਓ ਫਿਰ ਦੇਖੀ ਜਾਏਗੀ, ਆਮੋ ਸਾਹਮਣੇ ਹੋ ਜਾਓ। ਇਹ ਇਦਾਂ ਦੀ ਸ਼ਬਦਾਵਲੀ ਤੋਂ ਇਹ ਇਸ਼ਾਰਾ ਜ਼ਰੂਰ ਨਜ਼ਰ ਆ ਰਿਹਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਅਜਿਹੇ ਜਦੋਂ ਬਿਆਨ ਆਉਂਦੇ ਨੇ, ਅਜਿਹੀ ਸ਼ਬਦਾਵਲੀ ਆਉਂਦੀ ਹੈ, ਤਾਂ ਫਿਰ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਹੋਰ ਜ਼ਿਆਦਾ ਭਖ ਜਾਏ, ਕਿਉਂਕਿ ਜੇਕਰ ਕਿਸਾਨਾਂ ਨੇ ਵੀ ਇਸ ਦੇ ਖਿਲਾਫ ਰਿਟੈਲੀਏਟ ਕਰਨਾ ਸ਼ੁਰੂ ਕਰ ਦਿੱਤਾ ਤਾਂ ਵਪਾਰੀ ਜੋ ਪਹਿਲਾਂ ਤੋਂ ਹੀ ਹੋਰ ਪਰੇਸ਼ਾਨ ਨੇ, ਉਹਨਾਂ ਦੀਆਂ ਵੀ ਮੁਸ਼ਕਲਾਂ ਹੋਰ ਵਧਣਗੀਆਂ।
ਬਿਲਕੁਲ ਠੀਕ ਹੈ, ਇਹ ਪਾਰਟੀ ਨੂੰ ਚਾਹੀਦਾ ਹੁੰਦਾ, ਕਿਉਂਕਿ ਕੱਲ ਜਿਹੜੀ ਪ੍ਰੈਸ ਕਾਨਫਰੰਸ ਸੁਨੀਲ ਜਾਖੜ ਹੋਰਾਂ ਨੇ ਕੀਤੀ, ਸਪੈਸ਼ਲੀ ਔਰ ਕਿਸਾਨੀ ਮੁੱਦੇ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਬਹੁਤ ਕੁਝ ਸੁਣਾਇਆ ਕਿਸਾਨ ਜਥੇਬੰਦੀਆਂ ਨੂੰ। ਕੱਲ ਕਿਸਾਨ ਜਥੇਬੰਦੀਆਂ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਰੱਖ ਲਈ ਹੈ ਸਾਢੇ ਬਾਰਾਂ ਵਜੇ।
ਜੀ।
ਬਲਬੀਰ ਸਿੰਘ ਰਾਜੇਵਾਲ ਸਣੇ ਕੁਝ ਹੋਰ ਆਗੂਆਂ ਨੇ ਵੀ ਆਪਣੀ ਪ੍ਰੈਸ ਕਾਨਫਰੰਸ ਰੱਖੀ ਹੈ ਔਰ ਜ਼ਿਆਦਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਸੇ ਮੁੱਦੇ ਤੇ ਹੀ ਉਹਨਾਂ ਦੀ ਇਹ ਪ੍ਰੈਸ ਕਾਨਫਰੰਸ ਹੋਏਗੀ, ਇਸ ਮੁੱਦੇ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਇਆਂ। ਪਰ ਸਵਾਲ ਇਹ ਖੜਾ ਹੁੰਦਾ ਕਿ ਜਦੋਂ ਤੁਹਾਡਾ ਪਾਰਟੀ ਦਾ ਪ੍ਰਧਾਨ ਇਹ ਕਹਿ ਰਿਹਾ ਕਿ ਨਹੀਂ ਜੀ ਇਹ ਕਿਸਾਨ ਨਹੀਂ ਨੇ, ਇਹ ਕਿਸਾਨਾਂ ਦੇ ਆੜ ਦੇ ਵਿੱਚ ਕੋਈ ਹੋਰ ਨੇ, ਇਹਨਾਂ ਦਾ ਕੋਈ ਪੋਲੀਟੀਕਲ ਮੋਟੀਵੇਟ ਹੈਗਾ ਜਿਸ ਕਰਕੇ ਇਹ ਸਭ ਕੁਝ ਕਰ ਰਹੇ ਨੇ, ਤਾਂ ਫਿਰ ਇੱਕ ਉਮੀਦਵਾਰ ਨੂੰ ਵੀ ਇਸ਼ਾਰਾ ਮਿਲ ਜਾਂਦਾ ਕਿ ਹਾਂ ਭਾਈ ਪ੍ਰਧਾਨ ਜੋ ਕਹਿ ਰਹੇ ਨੇ ਉਹ ਹੁਣ ਸਿੱਧਾ ਹੋ ਗਏ ਨੇ, ਹੁਣ ਆਪਾਂ ਉਸੇ ਲਾਈਨ ਤੇ ਹੀ ਚੱਲੀਏ।
ਉਸੇ ਲਾਈਨ ਤੇ ਚੱਲੋ
ਪਰ ਇਹ ਹੁਣ ਇਲੈਕਸ਼ਨ ਕਮਿਸ਼ਨ ਤੱਕ ਵੀ ਮੈਨੂੰ ਲੱਗਦਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਸ਼ਿਕਾਇਤ ਪਹੁੰਚਾਉਣੀ ਚਾਹੀਦੀ ਹੈ ਕਿ ਦੇਖੋ ਜੀ ਇਹ ਕਿੱਦਾਂ ਦੀ ਸ਼ਬਦਾਵਲੀ ਬੋਲ ਰਹੇ ਨੇ ਔਰ ਇਹ ਇਤਰਾਜ਼ਯੋਗ ਸ਼ਬਦਾਵਲੀ ਹੈ, ਇਸ ਦਾ ਅਸਰ ਹੈ ਜਿਹੜਾ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਤੇ ਹੋ ਸਕਦਾ ਹੈ।
ਜੀ। ਇਤਰਾਜ਼ਯੋਗ ਸ਼ਬਦਾਵਲੀ ਹੈ।
ਨਹੀਂ ਤਾਂ ਸੋ ਮੋਟੋ ਲੈਂਦੇ ਇਲੈਕਸ਼ਨ ਕਮਿਸ਼ਨ ਨੂੰ ਖੁਦ ਨੋਟਿਸ ਜਾਰੀ ਕਰਨਾ ਚਾਹੀਦਾ ਵੀ ਤੁਸੀਂ ਇੱਕ ਪਬਲਿਕਲੀ ਰੈਲੀ ਦੇ ਵਿੱਚ ਤੁਸੀਂ ਜੁੱਤੀਆਂ ਦੀ ਗੱਲ ਕਰ ਰਹੇ ਹੋ, ਤੁਸੀਂ ਪਤਾਲਪੁਰੀ ਭੇਜਣ ਦੀ ਗੱਲ ਕਰ ਰਹੇ ਹੋ।
ਬਿਲਕੁਲ
ਪਤਾਲਪੁਰੀ ਪਤਾ ਕੀ ਹੈ? ਪਤਾਲਪੁਰੀ ਉਹ ਹੈ ਜਿੱਥੇ ਅਸਥੀਆਂ ਵਹਾਈਆਂ ਜਾਂਦੀਆਂ ਨੇ ਕੀਰਤਪੁਰ ਸਾਹਿਬ ਕੋਲ।
ਜੀ, ਬਿਲਕੁਲ
ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ ਜਿਹਦਾ ਸਿੱਧਾ ਸਿੱਧਾ ਮਤਲਬ ਨਿਕਲ ਰਿਹਾ ਕਿ ਤੁਸੀਂ ਉਹਨਾਂ ਨੂੰ ਥ੍ਰੈਟ ਕਰ ਰਹੇ ਹੋ। ਸੋ ਮੈਨੂੰ ਲੱਗਦਾ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਚੀਜ਼ ਖੁਦ ਦੇਖਣੀ ਚਾਹੀਦੀ ਹੈ।
ਬਿਲਕੁਲ। ਹੰਸਰਾਜ ਹੰਸ ਕਹਿੰਦੇ ਨਜ਼ਰ ਆਏ ਕਿ ਇੱਥੇ ਚਾਰੇ ਪਾਸੇ ਅੱਗ ਹੀ ਅੱਗ ਨਾ ਵੇਖਣ ਨੂੰ ਮਿਲੇ, ਜਿਵੇਂ ਉਹਨਾਂ ਨੇ ਕਿਹਾ ਕਿ ਇਹ ਤਾਂ ਛਿੱਤਰਾਂ ਨਾਲ ਹੀ ਸਮਝਣ ਵਾਲੇ ਨੇ, ਸਿੱਧੇ ਹੋਣ ਵਾਲੇ ਨੇ, ਕਿਉਂਕਿ ਇੱਕ ਇਨਸੀਡੈਂਟ ਜਿਵੇਂ ਅਸੀਂ ਤਸਵੀਰਾਂ ਵੀ ਵਿਖਾਈਆਂ, ਤਾਂ ਵਾਕਈ ਇਲੈਕਸ਼ਨ ਕਮਿਸ਼ਨ ਨੂੰ ਵੀ ਇਸ ਦਾ ਨੋਟਿਸ ਲੈਣਾ ਚਾਹੀਦਾ ਹੈ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਪਾਰਟੀ ਨੂੰ ਵੀ ਨੋਟਿਸ ਲੈਣਾ ਚਾਹੀਦਾ ਹੈ, ਕਿਉਂਕਿ ਬੇਸ਼ੱਕ ਸੁਨੀਲ ਜਾਖੜ ਨੇ ਵੀ ਕਿਸਾਨਾਂ ਤੇ ਨਿਸ਼ਾਨਾ ਸਾਧਿਆ, ਪਰ ਉਹਨਾਂ ਦੀ ਸ਼ਬਦਾਵਲੀ ਤੇ ਹੰਸਰਾਜ ਹੰਸ ਦੀ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਹੂੰ ਸਿੱਧੇ ਹੋਣਗੇ। ਹੂੰ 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 ਐਗਜ਼ੈਕਟਲੀ। ਹੂੰ ਹੂੰ ਬਿਲਕੁਲ ਠੀਕ ਹੈ। ਇੱਕ ਸੁਲਝੇ ਹੋਏ ਸਿਆਸਤਦਾਨ ਨੇ ਸੁਨੀਲ ਜਾਖੜ, ਪਰ ਉਹਨਾਂ ਦਾ ਮਤਲਬ ਬੜਾ ਗੰਭੀਰ ਸੀਗਾ। ਉਹਨਾਂ ਨੇ ਵੀ ਇੱਕ ਤਰ੍ਹਾਂ ਦੇ ਨਾਲ ਚੇਤਾਵਨੀ ਕਿਸਾਨ ਭਾਈਚਾਰੇ ਜਾਂ ਕਿਸਾਨ ਆਗੂਆਂ ਨੂੰ ਜ਼ਰੂਰ ਦਿੱਤੀ ਹੈ ਕਿ ਹੁਣ ਇਹ ਗੱਲ ਚੱਲਣ ਵਾਲੀ ਨਹੀਂ, ਜੋ ਤੁਸੀਂ ਕਰ ਰਹੇ ਹੋ ਉਹ ਚੱਲਣ ਵਾਲਾ ਨਹੀਂ, ਕਿਉਂਕਿ ਪਹਿਲਾਂ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਸ਼ਾਇਦ ਹੋ ਸਕਦਾ ਕਿ ਥੋੜਾ ਬਹੁਤਾ ਹੀ ਵਿਰੋਧ ਹੋਵੇ, ਕੁਝ ਕੀ ਕਿਸਾਨ ਹੋਣ, ਪਰ ਜਦੋਂ ਇਹ ਦੇਖ ਰਹੇ ਨੇ ਕਿ ਲਗਾਤਾਰ ਵਿਰੋਧ ਹੋ ਰਿਹਾ ਔਰ ਵਿਰੋਧ ਘਟਣ ਦੀ ਬਜਾਏ ਵੱਧਦਾ ਜਾ ਰਿਹਾ, ਤਾਂ ਕਰਕੇ ਉਹਨਾਂ ਨੂੰ ਹੁਣ ਇਹ ਮੈਨੂੰ ਲੱਗਦਾ ਕਿ ਕਦਮ ਚੁੱਕਣਾ ਪਿਆ ਵੀ ਹੁਣ ਸਾਨੂੰ ਆਮੋ ਸਾਹਮਣੇ ਹੋਣਾ ਹੀ ਪਏਗਾ, ਕਿਉਂਕਿ ਇਹ ਪਿਆਰ ਮੁਹੱਬਤ ਵਾਲੀ ਗੱਲ ਤਾਂ ਹੁਣ ਖਤਮ ਹੋ ਗਈ। ਹੁਣ ਕਿਸਾਨ ਵੀ ਕਹਿ ਰਹੇ ਨੇ ਕਿ ਤੁਸੀਂ ਵੀ ਸੇਮ ਟੂ ਸੇਮ ਸਾਡੇ ਨਾਲ ਇਹੀ ਕੀਤਾ ਸੀਗਾ, ਅਸੀਂ ਆਰਾਮ ਨਾਲ ਪਿਆਰ ਮੁਹੱਬਤ ਨਾਲ ਜਾ ਰਹੇ ਸੀ, ਪਰ ਤੁਸੀਂ ਤਾਂ ਸਾਡੇ ਉੱਤੇ ਹੰਝੂ ਗੈਸ ਦੇ ਗੋਲੇ ਸੁੱਟੇ। ਉਦੋਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਸੀਗੀ ਜਾਂ ਪੰਜਾਬ ਦਾ ਜਿਹੜਾ ਪਾਰਟ ਸੀਗਾ ਬੀਜੇਪੀ ਦਾ, ਉਹ ਕਿੱਥੇ ਸੀਗਾ? ਉਹਨਾਂ ਨੇ ਕਿਉਂ ਨਹੀਂ ਇਹ ਗੱਲ ਰੱਖੀ ਕਿ ਨਹੀਂ ਭਾਈ, ਇਹ ਪੰਜਾਬ ਦੇ ਕਿਸਾਨ ਨੇ, ਇਹਨਾਂ ਨਾਲ ਅਜਿਹਾ ਵਤੀਰਾ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਖਮਿਆਜ਼ਾ ਸਾਨੂੰ ਭੁਗਤਣਾ ਪਏਗਾ।
ਜੀ।
ਪੰਜਾਬ ਦੇ ਯੂਨਿਟ ਨੂੰ ਇਹ ਕਹਿਣਾ ਚਾਹੀਦਾ ਸੀਗਾ ਵੀ ਤੁਸੀਂ ਇਲੈਕਸ਼ਨ ਨਹੀਂ ਲੜਨੀ, ਇਲੈਕਸ਼ਨ ਅਸੀਂ ਲੜਨੀ ਆ ਕੇ, ਅਸੀਂ ਪਿੰਡਾਂ ਦੇ ਵਿੱਚ ਵੋਟ ਮੰਗਣ ਜਾਣਾ ਹੈ, ਜੋ ਤੁਸੀਂ ਇਹਨਾਂ ਤੇ ਐਕਸ਼ਨ ਕਰੋਗੇ ਉਹਦਾ ਰਿਐਕਸ਼ਨ ਸਾਨੂੰ ਇਲੈਕਸ਼ਨ ਦੇ ਵਿੱਚ ਨਜ਼ਰ ਆਏਗਾ, ਜੋ ਕਿ ਹੁਣ ਨਜ਼ਰ ਵੀ ਆ ਰਿਹਾ।
ਸ਼ਾਇਦ ਇਸ ਗੱਲ ਦੀ ਫਰਸਟ੍ਰੇਸ਼ਨ ਵੀ ਹੋ ਸਕਦੀ ਹੈ ਕਿ ਹੁਣ ਚੋਣਾਂ ਨੂੰ ਜੁੰਮਾ ਜੁੰਮਾ ਦਸ ਬਾਰਾਂ ਦਿਨ ਹੀ ਰਹਿ ਗਏ ਨੇ, ਜੇਕਰ ਹੁਣ ਵੀ ਖੁੱਲ੍ਹ ਕੇ ਚੋਣ ਪ੍ਰਚਾਰ ਨਹੀਂ ਕਰ ਸਕੇ, ਲੋਕਾਂ ਕੋਲੇ ਵੋਟਾਂ ਨਹੀਂ ਮੰਗ ਸਕੇ, ਤਾਂ ਲਾਜ਼ਮੀ ਤੌਰ ਤੇ ਇਸ ਦਾ ਖਾਮਿਆਜ਼ਾ ਜੋ ਹੈ ਉਹ ਭੁਗਤਣਾ ਪੈ ਸਕਦਾ ਹੈ।
ਹੂੰ ਹੂੰ
ਪਰ ਵਾਕਈ ਇੱਕ ਚਿੰਤਾ ਦਾ ਵਿਸ਼ਾ ਇਹ ਜ਼ਰੂਰ ਹੈ, ਅਸੀਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਸ ਤੇ ਗੱਲਬਾਤ ਕਰ ਰਹੇ ਹਾਂ ਕਿ ਜਿਹੋ ਜਿਹੇ ਹਾਲਾਤ ਬਣਦੇ ਹੋਏ ਵਿਖਾਈ ਦੇ ਰਹੇ ਨੇ ਉਹ ਕਿਸੇ ਲਈ ਵੀ ਚੰਗੇ ਨਹੀਂ, ਉਹ ਆਮ ਲੋਕਾਂ ਲਈ ਵੀ ਚੰਗੇ ਨਹੀਂ, ਉਹ ਵਪਾਰੀਆਂ ਲਈ ਵੀ ਚੰਗੇ ਨਹੀਂ। ਜਿਸ ਤਰੀਕੇ ਦੀ ਸਥਿਤੀ ਸਿਆਸਤਦਾਨਾਂ ਤੇ ਕਿਸਾਨਾਂ ਦੇ ਵਿਚਾਲੇ ਬਣਦੀ ਜਾ ਰਹੀ ਹੈ, ਉਸ ਦਾ ਵੀ ਆਮ ਲੋਕਾਂ ਨੂੰ ਤੇ ਕਿਸਾਨਾਂ ਤੇ ਸਿਆਸਤਦਾਨਾਂ ਦੋਵਾਂ ਨੂੰ ਵੀ ਖਾਮਿਆਜ਼ਾ ਲਾਜ਼ਮੀ ਤੌਰ ਤੇ ਭੁਗਤਣਾ ਪੈ ਸਕਦਾ ਹੈ। ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਨੋਮੀਨੇਸ਼ਨ ਦਾ ਦੌਰ ਖਤਮ ਹੋ ਗਿਆ, ਹੁਣ ਦੌਰ ਸ਼ੁਰੂ ਹੋ ਗਿਆ ਸਿਆਸਤ ਦੇ ਦਿੱਗਜਾਂ ਦੇ ਪੰਜਾਬ ਫੇਰੀ ਦਾ। ਅਰਵਿੰਦ ਕੇਜਰੀਵਾਲ ਵੀ ਪੰਜਾਬ ਫੇਰੀ ਤੇ ਨੇ, ਅੰਮ੍ਰਿਤਸਰ ਪਹੁੰਚੇ ਹੋਏ ਨੇ, ਇੱਥੇ ਉਹਨਾਂ ਨੇ ਰੋਡ ਸ਼ੋਅ ਕੀਤਾ। ਪਰ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਸਿਆਸਤਦਾਨਾਂ ਨੂੰ ਲਗਾਤਾਰ ਵਿਰੋਧ ਦਾ, ਸਵਾਲਾਂ ਦਾ ਜੋ ਹੈ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਅਰਵਿੰਦ ਕੇਜਰੀਵਾਲ ਨੂੰ ਜਿਸ ਸਵਾਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਉਹ ਸਵਾਲ ਜੁੜਿਆ ਹੋਇਆ ਹੈ ਸਵਾਤੀ ਮਾਲੀਵਾਲ ਦੇ ਨਾਲ। ਜੀ ਹਾਂ, ਬੀਤੇ ਦਿਨੀ ਜਿਸ ਤਰੀਕੇ ਦੇ ਨਾਲ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਸੀਐਮ ਦੀ ਰਿਹਾਇਸ਼, ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਦੇ ਵਿੱਚ ਉਹਨਾਂ ਦੇ ਨਾਲ ਬਦਸਲੂਕੀ ਹੋਈ, ਉਹਨਾਂ ਦੇ ਨਾਲ ਕੁੱਟਮਾਰ ਤੱਕ ਕੀਤੀ ਗਈ ਅਤੇ ਕੁੱਟਮਾਰ ਕੀਤੀ ਵੀ ਕਿਸਨੇ? ਇਲਜ਼ਾਮ ਲੱਗੇ ਨੇ ਕਿ ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਦੇ ਵੱਲੋਂ ਇਹ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਇਹ ਮਾਮਲਾ ਬਹੁਤ ਜ਼ਿਆਦਾ ਗਰਮਾ ਗਿਆ। ਤੇਰਾਂ ਮਈ ਨੂੰ ਸਵੇਰੇ ਪੁਲਿਸ ਨੂੰ ਇੱਕ ਫੋਨ ਵੀ ਕੀਤਾ ਗਿਆ। ਫੋਨ ਕਰਨ ਵਾਲੀ ਮਹਿਲਾ ਖੁਦ ਨੂੰ ਸਵਾਤੀ ਮਾਲੀਵਾਲ ਹੀ ਦੱਸ ਰਹੀ ਸੀ, ਜਿਸ ਨੇ ਸਾਫ਼ ਤੌਰ ਤੇ ਕਿਹਾ ਕਿ ਮੇਰੇ ਨਾਲ ਕਿਸ ਤਰੀਕੇ ਨਾਲ ਕੁੱਟਮਾਰ ਹੋਈ ਹੈ। ਹਾਲਾਂਕਿ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸਵਾਤੀ ਮਾਲੀਵਾਲ ਖੁਦ ਸਾਹਮਣੇ ਨਹੀਂ ਆਏ, ਪੁਲਿਸ ਸਟੇਸ਼ਨ ਪਹੁੰਚੇ ਸੀ ਪਰ ਉਸ ਤਰੀਕੇ ਨਾਲ ਸ਼ਿਕਾਇਤ ਨਹੀਂ ਕੀਤੀ, ਨਾ ਹੀ ਮੀਡੀਆ ਦੇ ਸਾਹਮਣੇ ਆਏ। ਪਰ ਵਿਰੋਧੀਆਂ ਨੂੰ ਇੱਕ ਮੌਕਾ ਜ਼ਰੂਰ ਮਿਲ ਗਿਆ ਆਮ ਆਦਮੀ ਪਾਰਟੀ ਨੂੰ ਘੇਰਨ ਦਾ। ਵਿਰੋਧੀ ਲਗਾਤਾਰ ਸ਼ਬਦੀ ਵਾਰ ਕਰ ਰਹੇ ਸੀ ਆਮ ਆਦਮੀ ਪਾਰਟੀ ਤੇ, ਲਗਾਤਾਰ ਸਵਾਲ ਪੁੱਛੇ ਜਾ ਰਹੇ ਸੀ ਕਿ ਇੱਕ ਤੁਹਾਡੀ ਪਾਰਟੀ ਦਾ ਸੁਪਰੀਮੋ ਹੈ, ਇੱਕ ਸਟੇਟ ਦਾ ਸੀਐਮ ਹੈ, ਉਸ ਦੀ ਰਿਹਾਇਸ਼ ਦੇ ਵਿੱਚ ਇੱਕ ਰਾਜ ਸਭਾ ਮੈਂਬਰ ਦੇ ਨਾਲ ਅਜਿਹਾ ਸਲੂਕ ਕਿਵੇਂ ਹੋ ਸਕਦਾ ਹੈ? ਜਦੋਂ ਅਰਵਿੰਦ ਕੇਜਰੀਵਾਲ ਯੂਪੀ ਦੇ ਵਿੱਚ ਸੰਜੇ ਸਿੰਘ ਅਤੇ ਅਖਿਲੇਸ਼ ਯਾਦਵ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰ ਰਹੀ ਸੀ, ਉਸ ਪ੍ਰੈਸ ਕਾਨਫਰੰਸ ਦੌਰਾਨ ਵੀ ਪੱਤਰਕਾਰਾਂ ਦੇ ਵੱਲੋਂ ਵਾਰ-ਵਾਰ ਅਰਵਿੰਦ ਕੇਜਰੀਵਾਲ ਨੂੰ ਇਹੋ ਸਵਾਲ ਕੀਤਾ ਗਿਆ। ਸਵਾਲ ਕੀਤਾ ਗਿਆ ਕੇਜਰੀਵਾਲ ਨੂੰ, ਲੇਕਿਨ ਜਵਾਬ ਦਿੱਤਾ ਸੰਜੇ ਸਿੰਘ ਨੇ। ਕੇਜਰੀਵਾਲ ਨੇ ਇਸ ਪੂਰੇ ਮਸਲੇ ਤੇ ਚੁੱਪੀ ਧਾਰੀ ਰਹੀ। ਇਹ ਚੁੱਪੀ ਕਈਆਂ ਨੂੰ ਖਟਕ ਰਹੀ ਹੈ ਅਤੇ ਇਸ ਨੂੰ ਲੈ ਕੇ ਵਿਰੋਧੀ ਇੱਕ ਵਾਰ ਮੁੜ ਤੋਂ ਅਰਵਿੰਦ ਕੇਜਰੀਵਾਲ ਤੇ ਜਾਂ ਕਹੀਏ ਪੂਰੀ ਪਾਰਟੀ ਤੇ ਹੀ ਨਿਸ਼ਾਨੇ ਸਾਧ ਰਹੇ ਨੇ।
पहलवान बेटियां जब जंतर मंतर पे लड़ रही थीं न्याय मांगने के लिए, तो यही स्वाति मालीवाल जो महिला आयोग की अध्यक्ष थीं, रात में उनके समर्थन में गई थी, पुलिस के लोगों ने घसीट के मारा था। हमने देखा यहीं उत्तर प्रदेश के अंदर कुलदीप सेंगर के मामले में, हाथरस के मामले में, देश के प्रधानमंत्री खामोश रहते हैं, एक शब्द नहीं बोलते। आम आदमी पार्टी हमारा परिवार है, पार्टी ने अपना रुख साफ कर दिया है और मैं चाहता हूं जितने विषय मैंने आपसे आपके सामने रखे हैं, देश के प्रधानमंत्री और भारतीय जनता पार्टी को जवाब देना चाहिए। स्वाति मालीवाल के मामले में जवाब देना, जब वो पहलवान बेटियों के लिए जंतर मंतर पे न्याय मांगने गई थी स्वाति मालीवाल जी, उस समय घसीट घसीट के मरवाया पुलिस वालों से। तो इसलिए इसको इस पर राजनीतिक खेल ना खेलें, मैं सिर्फ इतना कहना चाहता हूं।
आज अरविंद केजरीवाल को कोई मलाल, कोई पछतावा नहीं था कि एक महिला सांसद जो उनकी पार्टी की है, उनके साथ मारपीट होती है, दुर्व्यवहार होता है, कार्रवाई तो दूर की बात है, वो तो पश्चाताप भी नहीं कर रहे, कार्रवाई तो क्या करेंगे। और एक तस्वीर सामने आई है, आपसे साझा करें। ये अरविंद केजरीवाल के साथ विभव कुमार, इन पे तो आरोप लगे हैं, मतलब अच्छा, आरोपी अरविंद केजरीवाल के संरक्षण में साथ में घूम रहा है और वो समाजवादी पार्टी के हेडक्वार्टर में भी दिखाई दिए साथ में, और दोनों नेताओं ने एक शब्द नहीं कहा कि स्वाति मालीवाल जी को न्याय मिलेगा, त्वरित कार्रवाई होगी, हम शर्मिंदा हैं, हम माफी मांगते हैं हर महिला से। ये किसी के साथ भी नहीं होना चाहिए।
ਤਾਂ ਬਿਲਕੁਲ ਅਰਵਿੰਦ ਕੇਜਰੀਵਾਲ ਭਾਵੇਂ ਦਿੱਲੀ ਤੋਂ ਹੁਣ ਪੰਜਾਬ ਆ ਗਏ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਸਵਾਲ ਉਹਨਾਂ ਦਾ ਪਿੱਛਾ ਜੋ ਹੈ ਉਹ ਛੱਡੇਗਾ। ਹਰਪ੍ਰੀਤ ਜੀ, ਤੁਹਾਡਾ ਕੀ ਕਹਿਣਾ ਹੈ?
ਬਿਲਕੁਲ, ਦੇਖੋ, ਇਹ ਇਹ ਜਦੋਂ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਗੱਲ ਆਈ ਸਾਹਮਣੇ, ਉਹਦੀ ਪੁਸ਼ਟੀ ਨਹੀਂ ਹੋ ਪਾ ਰਹੀ ਸੀ ਕਿਸੇ ਵੀ ਪਾਸੋਂ, ਨਾ ਪੁਲਿਸ ਦੇ ਪਾਸੋਂ, ਨਾ ਪੀੜਤ ਪੱਖ ਪਾਸੋਂ, ਨਾ ਹਮਲਾਵਰ ਪੱਖ ਪਾਸੋਂ। ਔਰ ਪੁਸ਼ਟੀ ਕਿਹਨੇ ਕੀਤੀ? ਖੁਦ ਸੰਜੇ ਸਿੰਘ ਹੋਰਾਂ ਨੇ।
ਸੰਜੇ ਸਿੰਘ ਨੇ ਜੀ।
ਉਹਨਾਂ ਨੇ ਪੁਸ਼ਟੀ ਕੀਤੀ ਕਿ ਹਾਂ, ਅਜਿਹਾ ਇਨਸੀਡੈਂਟ ਹੋਇਆ, ਵਿਚ ਮੀਨਸ ਕਿ ਤੁਸੀਂ ਮੰਨਦੇ ਹੋ ਕਿ ਸੀਐਮ ਦੀ ਰਿਹਾਇਸ਼ ਤੇ ਜਦੋਂ ਇੱਕ ਮੈਂਬਰ ਪਾਰਲੀਮੈਂਟ ਜਾਂਦੀ ਹੈ ਤਾਂ ਉਹ ਹੀ ਸੇਫ ਨਹੀਂ ਹੈ ਤਾਂ ਹੋਰ ਕੌਣ ਸੇਫ ਹੋ ਸਕਦਾ? ਵਾਰ-ਵਾਰ ਦੁਹਾਈ ਪਾਣੀ, ਚਲੋ ਠੀਕ ਹੈ, ਬਹੁਤ ਸਾਰੇ ਐਲੀਗੇਸ਼ਨਸ ਬੀਜੇਪੀ ਤੇ ਵੀ ਲੱਗਦੇ ਨੇ, ਲੱਗਣੇ ਵੀ ਚਾਹੀਦੇ ਨੇ ਜੇ ਉਹ ਗਲਤ ਹੈ ਕਿ ਔਰਤਾਂ ਦੇ ਪ੍ਰਤੀ ਇਦਾਂ ਦੀ ਸੋਚ ਹੈ ਜੀ, ਔਰਤਾਂ ਦੇ ਪ੍ਰਤੀ ਆਹ ਸਲੂਕ ਰਹਿੰਦਾ। ਪਰ ਜਦੋਂ ਆਪ ਹੀ ਤੁਸੀਂ ਸਵਾਲ ਚੁੱਕਣ ਵਾਲੇ ਹੋ ਤੇ ਜਦੋਂ ਹੁਣ ਤੁਹਾਨੂੰ ਜਵਾਬ ਦੇਣ ਦੀ ਵਾਰੀ ਆਉਂਦੀ, ਫਿਰ ਤੁਸੀਂ ਮੂੰਹ ਕਿਵੇਂ ਵੱਟ ਸਕਦੇ ਹੋ? ਪੱਤਰਕਾਰਾਂ ਨੇ ਦਸ ਵਾਰ ਪੁੱਛਿਆ ਹੋਣਾ ਪ੍ਰੈਸ ਕਾਨਫਰੰਸ 'ਚ ਕਿ ਦੱਸੋ ਜੀ ਕੀ ਹੋਇਆ, ਦੱਸੋ ਜੀ ਕੀ ਹੋਇਆ।
ਜੀ,
ਜਵਾਬ ਸੀਐਮ ਸਾਹਿਬ ਨੂੰ ਦੇਣਾ ਚਾਹੀਦਾ ਸੀ ਨਾ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਦੇਣਾ ਚਾਹੀਦਾ ਸੀ। ਉਹ ਨਾ ਦੇ ਕੇ ਕਦੇ ਉਹ ਖੱਬੇ ਦੇਖਦੇ ਨੇ, ਕਦੇ ਉਹ ਸੱਜੇ ਦੇਖਦੇ ਨੇ, ਤੇ ਫਿਰ ਜਾ ਕੇ ਸੰਜੇ ਸਿੰਘ ਹੋਰਾਂ ਵੱਲ ਟ੍ਰਾਂਸਫਰ ਕਰ ਦਿੰਦੇ ਨੇ। ਉਹ ਸੰਜੇ ਸਿੰਘ ਕਹਿੰਦੇ ਨੇ ਕਿ ਦੇਖੋ, ਇਸ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਹੈ ਤਾਂ ਮੰਦਭਾਗੀ ਗੱਲ ਹੈ, ਪਰ ਸਿਆਸਤ ਨਹੀਂ ਹੋਣੀ ਚਾਹੀਦੀ। ਤੇ ਜੋ ਤੁਸੀਂ ਕਰਦੇ ਹੋ ਫਿਰ ਉਹ ਕੀ ਹੈ?
ਉਹ ਵੀ ਤਾਂ ਸਿਆਸਤ ਹੀ ਹੈ।
ਉਹ ਵੀ ਤਾਂ ਸਿਆਸਤ ਹੈ। ਜਦੋਂ ਤੁਸੀਂ ਸਵਾਲ ਚੁੱਕਦੇ ਹੋ ਤਾਂ ਫਿਰ ਸਵਾਲ ਤਾਂ ਫਿਰ ਸਿਆਸਤ ਦੇ ਨਾਲ ਜੁੜੇ ਹੋਏ ਨੇ।
ਬਿਲਕੁਲ।
ਔਰ ਦੂਜੀ ਅਹਿਮ ਗੱਲ ਜਿਹੜੀ ਬੀਜੇਪੀ ਦੇ ਕੁਝ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ, ਇਹ ਤਾਂ ਹੋਰ ਜ਼ਿਆਦਾ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਾਏ ਜਾ ਰਹੇ ਨੇ। ਮਨਜਿੰਦਰ ਸਿਰਸਾ ਨੇ ਵੀ ਲਾਈਵ ਹੋ ਕੇ ਇਲਜ਼ਾਮ ਲਾਇਆ ਕਿ ਜਿਹੜੀ ਮਾਰਕੁੱਟ ਕੀਤੀ ਗਈ ਹੈ ਉਹ ਪੀਏ ਵੱਲੋਂ ਨਹੀਂ ਕੀਤੀ ਗਈ, ਬਲਕਿ ਅਰਵਿੰਦ ਕੇਜਰੀਵਾਲ ਦੀ ਪਤਨੀ ਵੱਲੋਂ ਕੀਤੀ ਗਈ ਹੈ।
ਹੂੰ
ਦੇਖੋ, ਇਹ ਬਹੁਤ ਸੰਗੀਨ ਇਲਜ਼ਾਮ, ਐਲੀਗੇਸ਼ਨ ਹੈ ਜਿਹੜਾ ਉਹ ਬੀਜੇਪੀ ਨੇ ਲਾਇਆ। ਉਹ ਕਹਿੰਦੇ ਨੇ ਕਿ ਸਾਨੂੰ ਆਮ ਆਦਮੀ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ। ਸੋ ਇਸ ਕਰਕੇ ਇਸ ਇਸ ਪੂਰੇ ਇਨਸੀਡੈਂਟ ਦੇ ਪਿੱਛੇ ਪੂਰੀ ਕਹਾਣੀ ਕੀ ਹੈ, ਕੀ ਹੋਇਆ, ਕੀ ਨਹੀਂ ਹੋਇਆ, ਇਹ ਆਮ ਆਦਮੀ ਪਾਰਟੀ ਨੂੰ ਹੀ ਪਤਾ ਹੈ। ਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਐਕਸੈਪਟ ਹੀ ਕਰ ਲਿਆ, ਜਾਂ ਤਾਂ ਤੁਸੀਂ ਮੰਨਦੇ ਹੀ ਨਾ ਕਿ ਨਹੀਂ ਅਜਿਹਾ ਕੁਝ ਨਹੀਂ ਹੋਇਆ, ਜਦੋਂ ਤੁਸੀਂ ਐਕਸੈਪਟ ਹੀ ਕਰ ਲਿਆ ਕਿ ਹਾਂ ਅਜਿਹਾ ਕੁਝ ਹੋਇਆ, ਇਹ ਇਹ ਨਹੀਂ ਹੋਣਾ ਚਾਹੀਦਾ ਸੀ ਜੋ ਹੋਇਆ, ਪਰ ਜੇ ਹੋਇਆ ਤੇ ਉਹਦੇ ਖਿਲਾਫ ਕਾਰਵਾਈ ਕੀ ਹੋਈ ਹੈ, ਇਹ ਸਵਾਲ ਜ਼ਰੂਰ ਹੈ। ਜੇ ਤੁਸੀਂ ਕੋਈ ਕਾਰਵਾਈ ਕਰਦੇ ਤਾਂ ਅੱਜ ਡਟ ਕੇ ਤੁਸੀਂ ਪ੍ਰੈਸ ਕਾਨਫਰੰਸ 'ਚ ਜਵਾਬ ਦੇ ਸਕਦੇ, ਬਿਲਕੁਲ ਜੀ ਹੋਇਆ, ਗਲਤ ਹੋਇਆ, ਅਸੀਂ ਮਿੰਟ 'ਚ ਕਾਰਵਾਈ ਕੀਤੀ ਹੈ, ਅਸੀਂ ਪੀਏ ਨੂੰ ਹਟਾ ਦਿੱਤਾ, ਉਹਦੇ ਤੇ ਐਫ ਆਈ ਆਰ ਕਰਾਈ ਹੈ, ਅਸੀਂ ਆਹ ਕਾਰਵਾਈ ਕੀਤੀ ਹੈ। ਪਰ ਕਾਰਵਾਈ ਦੇ ਨਾਮ ਤੋਂ ਸਿਫਰ ਹੈ। ਔਰ ਇੱਕ ਵੱਡਾ ਸਵਾਲ ਹੋਰ ਵੀ ਹੈ ਲਵਪ੍ਰੀਤ ਇੱਥੇ ਕਿ ਸਵਾਤੀ ਮਾਲੀਵਾਲ ਦੀ ਚੁੱਪੀ, ਉਹ ਚੁੱਪੀ ਹੈ ਜਿਹੜੀ ਉਹ ਸਾਰਿਆਂ ਨੂੰ ਖਟਕ ਰਹੀ ਹੈ ਕਿ ਉਹ ਲੇਡੀ ਜਿਹੜੀ ਕਹਿੰਦੀ ਹੈ ਕਿ ਔਰਤਾਂ ਦੇ ਹੱਕ ਦੇ ਲਈ ਮੈਂ ਸਭ ਤੋਂ ਵੱਧ ਆਵਾਜ਼ ਬੁਲੰਦ ਕਰਦੀ ਹਾਂ, ਤਾਂ ਅੱਜ ਆਪਣੇ ਹੱਕਾਂ ਲਈ ਆਵਾਜ਼ ਕਿਉਂ ਨਹੀਂ ਬੁਲੰਦ ਕਰ ਰਹੇ?
ਜੀ, ਉਹ ਖੁਦ ਵੀ ਸਾਹਮਣੇ ਨਹੀਂ ਆਏ। ਜੀ
ਅੱਜ ਸੰਜੇ ਸਿੰਘ ਨੇ ਮੰਨ ਲਿਆ ਕਿ ਸਵਾਤੀ ਮਾਲੀਵਾਲ ਦੇ ਨਾਲ ਧੱਕਾ ਹੋਇਆ, ਤੇ ਸਵਾਤੀ ਮਾਲੀਵਾਲ ਚੁੱਪ ਕਿਉਂ ਹੈ? ਉਹ ਕਿਉਂ ਨਹੀਂ ਐਫ ਆਈ ਆਰ ਦਰਜ ਕਰਾ ਰਹੀ? ਉਹ ਕਿਉਂ ਨਹੀਂ ਜਾਣਕਾਰੀ ਦਿੰਦੀ ਕਿ ਉਹਨੂੰ ਕਿਸ ਨੇ ਮਾਰਿਆ, ਉਹਦੇ ਪੀਏ ਨੇ ਜਾਂ ਪਤਨੀ ਨੇ? ਕਿਉਂਕਿ ਐਲੀਗੇਸ਼ਨ ਬੀਜੇਪੀ ਲਗਾ ਰਹੀ ਹੈ। ਸੋ ਇਹ ਸਵਾਲ ਬੜੇ ਤਿੱਖੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲਾ ਹੋਰ ਜ਼ਿਆਦਾ ਵੱਡਾ ਵੀ ਹੋ ਸਕਦਾ ਔਰ ਇਹਨਾਂ ਦਾ ਜਵਾਬ ਹੈ ਜਿਹੜਾ ਆਮ ਆਦਮੀ ਪਾਰਟੀ ਪੂਰੀ ਨੂੰ ਦੇਣਾ ਪੈ ਸਕਦਾ।
ਬਿਲਕੁਲ, ਪਾਰਟੀ ਦੀ ਚੁੱਪੀ ਤੇ ਸਵਾਤੀ ਮਾਲੀਵਾਲ ਦੀ ਚੁੱਪੀ ਵੀ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰ ਰਹੀ ਹੈ, ਕਿਉਂਕਿ ਸਵਾਤੀ ਮਾਲੀਵਾਲ ਬਹੁਤ ਬੇਬਾਕ ਲੀਡਰ ਦੇ ਵਜੋਂ ਜਾਣੇ ਜਾਂਦੇ ਨੇ, ਮਹਿਲਾ ਕਮਿਸ਼ਨ ਦੇ ਚੇਅਰਪਰਸਨ ਵੀ ਰਹਿ ਚੁੱਕੇ ਨੇ ਅਤੇ ਹੁਣ ਇਸ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਨੇ ਵਿਭਵ ਜੋ ਨੇ, ਵਿਭਵ ਕੁਮਾਰ ਅਰਵਿੰਦ ਕੇਜਰੀਵਾਲ ਦੇ ਪੀਏ, ਉਹਨਾਂ ਨੂੰ ਤਲਬ ਵੀ ਕਰ ਲਿਆ ਹੈ।
ਹੂੰ ਹੂੰ
ਵਾਕਈ ਇਹ ਮਾਮਲਾ ਬੇਹੱਦ ਗੰਭੀਰ ਹੈ ਅਤੇ ਜੇਕਰ ਵਾਕਈ ਇਸ ਮਾਮਲੇ ਦੀ ਜਾਂਚ ਹੁੰਦੀ ਹੈ ਤੇ ਜੋ ਇੱਕ ਇਲਜ਼ਾਮ ਹੋਰ ਬੀਜੇਪੀ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਆਖਿਰ ਇਹ ਪੂਰਾ ਮਾਮਲਾ ਪੀਏ ਦੇ ਨਾਲ ਜੁੜਿਆ ਹੋਇਆ ਨਹੀਂ ਹੈ, ਆਮ ਆਦਮੀ ਪਾਰਟੀ ਦੇ ਜੋ ਸੁਪਰੀਮੋ ਨੇ ਉਹਨਾਂ ਦੀ ਪਤਨੀ ਜੋ ਹੈ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ, ਕੁੱਟਮਾਰ ਅਸਲ 'ਚ ਉਹਨਾਂ ਨੇ ਕੀਤੀ ਹੈ। ਵਾਕਈ ਬੇਹੱਦ ਗੰਭੀਰ ਇਲਜ਼ਾਮ ਨੇ, ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਪਰ ਮੈਨੂੰ ਲੱਗਦਾ ਕਿ ਜਾਂਚ ਤੋਂ ਪਹਿਲਾਂ, ਜਿਵੇਂ ਤੁਸੀਂ ਵੀ ਕਿਹਾ, ਕਿ ਇਹ ਚੁੱਪੀ ਟੁੱਟਣੀ ਚਾਹੀਦੀ ਹੈ ਸਵਾਤੀ ਮਾਲੀਵਾਲ ਦੇ ਵੱਲੋਂ ਵੀ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ, ਜਿਨ੍ਹਾਂ ਨੇ ਇਸ ਪੂਰੇ ਮਸਲੇ ਤੇ ਚੁੱਪੀ ਧਾਰੀ ਹੋਈ ਹੈ।
ਜੀ।
ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ, ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।